ਜੀ ਮੇਰਾ ਨਾਮ ਰੁਪਿੰਦਰ ਕੌਰ ਮੈਂ ਬੱਚੇ ਰਮਨਜੀਤ ਕੌਰ ਦੀ ਮਦਰ ਹਾਂ ਤੇ ਬੱਚੇ ਨੂੰ ਇਸ ਸਾ ਮੈਨੂੰ ਇਹ ਅਨਸਾਫੀ ਹੋ ਦੇਣੀ ਚਾਹੀਦੀ ਆ ਕਿ ਮੈਂ ਬੱਚੇ ਮੇਰੇ ਨੂੰ ਕਿਉਂ ਇੰਨਾ ਮਾਰਿਆ ਗਿਆ ਪਪਾ ਦੀਪ ਸਿੰਘ ਵੇਗੇਪੁਰ ਪਬਲਿਕ ਸਕੂਲ ਚ ਪੜਦਾ ਵਾ ਮੈਂ ਮੈਡ ਨੂੰ ਕਾਲ ਕੀਤੀ ਆ ਵੀ ਤੁਸੀਂ ਬੱਚੇ ਦਾ ਕੰਮ ਚੈੱਕ ਕਰੋ ਜਿਹੜਾ ਨਹੀਂ ਹੋਇਆ ਤੁਸੀਂ ਮੈਨੂੰ ਸਕੂਲ ਕਾਫੀ ਦਿਓ ਮੈਂ ਬਾਪੇ ਕਰਵਾਉਂਗੀ ਤੇ ਬੱਚੇ ਨੂੰ ਇੰਨਾ ਮਾਰਿਆ ਗਿਆ ਇੰਨਾ ਮਾਰਿਆ ਵਾ ਵੀ ਬੱਚੇ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਘਰੇ ਜਾ ਕੇ ਮੈਨੂੰ ਰੋ ਕੇ ਮਿਲਿਆ ਫਿਰ ਮੈਂ ਮੈਡ ਨੂੰ ਕਾਲ ਕੀਤੀ ਆ ਫਿਰ ਮੈਡ ਨੂੰ ਬੱਚੇ ਨੂੰ ਇਹ ਧਮਕੀ ਦਿੱਤੀ ਗਈ ਸਕੂਲ ਦੇ ਵਿੱਚ ਪੀ ਤੂੰ ਜਾ ਕੇ ਤੇ ਆਪਣੇ ਇਹ ਮੈਡਮ ਨੂੰ ਨਹੀਂ ਜਾ ਕੇ ਦਿਖਾਉਣਾ ਵੇੜੇ ਵੱਡੇ ਪ੍ਰਿੰਸੀਪਲ ਜੀ ਦਾ ਹੋਗੇ ਮੈਡਮ ਹੋਗੇ ਉਹਨਾਂ ਨੂੰ ਨਹੀਂ ਦੱਸਣਾ ਕਿ ਮੈਨੂੰ ਮੈਡਮ ਨੇ ਨਾ ਮਾਰਿਆ ਪਹਿਲਾਂ ਵੀ ਕਦੀ ਫੋਟ ਮਾਰ ਹੋਈ ਹੈ ਪਹਿਲਾਂ ਵੀ ਇਹ ਤੋਂ ਪਹਿਲਾਂ ਹੋਇਆ ਵਾ ਪਰ ਇੰਨਾ ਨਹੀਂ ਜਿੰਨਾ ਹਰ ਕੀ ਹੋਇਆ ਹਾਂ ਮੈਂ ਫਿਰ ਮੈਡਮ ਨੂੰ ਘਰੇ ਕੋਲ ਕੀਤੀ ਫੋਟੋਆਂ ਪਾਈਆਂ ਆ ਇਹ ਮਾਰੋ ਮੈਂ ਇਹ ਨਹੀਂ ਆਂਦੀ ਨਾਲ ਮਾਰੋ ਬੱਚੇ ਨੂੰ ਪਰ ਇਹਨਾਂ ਨਾਲ ਨਾ ਮਾਰੋ ਵੀ ਬੱਚੇ ਦੇ ਪੱਲੇ ਨਾ ਰਵੇ ਕੋਈ ਇਹ ਕਿਦਨ ਦੀ ਗੱਲ ਆ ਇਹ ਕੱਲ ਦੀ ਗੱਲ ਤੂੰ ਹੀ ਫਿਰ ਸਕੂਲ ਟੀਚਰਾਂ ਨਾਲ ਗੱਲ ਕੀਤੀ ਉਹ ਤੋਂ ਬਾਅਦ ਮੈਂ ਮੈਡਨ ਨਾਲ ਗੱਲ ਕੀਤੀ ਮੈਡਨ ਨੇ ਬੁਲਾਇਆ ਵਾ ਵੀ ਤੂੰ ਸਕੂਲ 11 ਵਜੇ ਆਓ ਤੇ ਮੈਂ ਉਹਨਾਂ ਨੂੰ ਮਿਲਣਾ ਹੁਣ ਕੀ ਮੰਗ ਕਰਦੇ ਜਦੋਂ ਇਹ ਮੈਂ ਇਹੋ ਮੰਗ ਕਰਦੀ ਆ ਵੀ ਗਾਂ ਇਹੋ ਜਿਹੇ ਬੱਚੇ ਦੇ ਨਾਲ ਸਾਡਾ ਚਾਂਸ ਹੋਵੇ ਤੇ ਅਸੀਂ ਸਕੂਲ ਬੱਚੇ ਨੂੰ ਨਹੀਂ ਪਾਏ ਜਾਣਾ ਸਕੂਲ ਉੱਟ ਆਇਆ ਜਾਣਾ ਸਾਡਾ ਤੇ ਹੁਣ ਵੀ ਜੇ ਬੱਚਾ ਮੰਨਦਾ ਨਹੀਂ ਮੈਂ ਸਕੂਲ ਦੇ ਟੀਚਰ ਕੋ ਨਹੀਂ ਪੜਨਾ ਚਾਹੁੰਦੀ ਪਿੜਨਾ ਚਾਹੁੰਦਾ ਤੁਸੀਂ ਇਹ ਏਦਾਂ ਕਰਨਾ ਵਾ ਤੇ ਅਸੀਂ ਸਕੂਲੋਂ ਬੱਚਾ ਮਾਰਿਆ ਦੀ ਕਿਸੇ ਅਧਿਕਾਰੀ ਨੂੰ ਦੱਸਿਆ ਵਾ ਹਾਂਜੀ ਮੈਂ ਬਾਦ ਵਿਕਾਸ ਕਰਨ ਤਾਰਨ ਉੱਥੇ ਅਸੀਂ ਦੱਸਿਆ ਵਾ ਸਾਰਾ ਅਸੀਂ ਇਹ ਸੂਚਿਤ ਮੰਗ ਕਰਦੇ ਆਂ ਕਿ ਇਹ ਬੱਚੇ ਨੂੰ ਕਿਉਂ ਇੰਨਾ ਮਾਰਿਆ ਗਿਆ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਭਗਮਾਰਵਾ ਆਮੀ ਸੰਸਤਾ ਇਕਤਾ ਸੰਘਰਸ਼ ਦਲ ਦਾ ਮੈਂ ਸਪੋਰਟ ਸੈੱਲ ਦਾ ਚੇਅਰਮੈਨ ਆ ਗੁਰਪ੍ਰੀਤ ਸਿੰਘ ਜੀ ਕੀ ਮਸਲਾ ਜਿਹੜਾ ਅੱਜ ਕਹਿ ਰਹੇ ਜੀ ਤੁਸੀਂ ਇਹ ਮਸਲਾ ਪਿੰਡ ਮਾਂ ਦਾ ਬੱਚਾ ਵਾ ਇੱਥੇ ਬਾਬਾ ਦੀਪ ਸਿੰਘ ਪਬਲਿਕ ਸਕੂਲੋਂ ਪੜਦਾ ਵਾ ਤੇ ਉਹ ਮੈਡਮ ਨੇ ਉਹਨੂੰ ਕੁੱਟਿਆ ਵਾ ਉਹਦੇ ਨਿਸ਼ਾਨ ਪਏ ਹੋਏ ਆ ਹਾਂਜੀ ਤੇ ਉਹ ਉਹਦੇ ਕਰਕੇ ਮੇਰੇ ਕੋਲ ਆਏ ਤੇ ਉਹ ਇਨਸਾਫ ਨੂੰ ਦਵਾ ਕੇ ਛੱਡਾਂਗੇ ਜੀ ਉਹ ਆਂਦੇ ਆ ਵੀ ਇਹਨਾਂ ਨੇ ਮੈਡਮ ਸਾਡੇ ਬੱਚੇ ਨੇ ਕੰਮ ਨਹੀਂ ਕੀਤਾ ਤੇ ਉਹਦੇ ਚੱਕਰ 'ਚ ਉਹਨਾਂ ਨੇ ਫੋਨ ਵੀ ਉਹਨੂੰ ਲਾਇਆ ਮੈਡਮ ਨੂੰ ਭਈ ਇਹਨਾਂ ਨੇ ਕੰਮ ਨਹੀਂ ਕੀਤਾ ਕੋਈ ਨਹੀਂ ਜਿਹੜਾ ਰਹਿ ਗਿਆ ਕੰਮ ਤੁਸੀਂ ਸਾਨੂੰ ਤੇ ਦੱਸ ਦਿਓ ਤੇ ਅਸੀਂ ਕਰਵਾ ਦਾਂਗੇ ਇੱਕ ਚੱਕਰ 'ਚ ਉਹਦੇ ਮੁੰਡੇ ਦੇ ਦਾਗ ਪਾ ਤੇ ਮਾਰ-ਮਾਰ ਚ ਪੈਣਾ ਮੈਡਮ ਨੇ ਕਿੱਡਾ ਬੱਚਾ ਵਾ ਹੋਊਗਾ ਜੀ ਸੇ ਸੇ 7 ਸਾਲਾਂ ਦਾ ਹੋਊਗਾ ਜੀ ਤੇ ਕੋਈ ਇਸ ਬੰਧ ਜੇ ਫਿਰ ਕੋਈ ਕਿਸੇ ਨੂੰ ਦੱਸਿਆ ਗਿਆ ਅਰਖਾ ਪ੍ਰਸ਼ਾਸਨ ਨੂੰ ਸੂਚਿਤ ਕਰਵਾਇਆ ਗਿਆ ਹਾਂ ਜੀ ਸੂਚਿਤ ਉਹਨਾਂ ਬਾਲ ਵਿਭਾਗ ਵਾਲੇ ਅਫਸਰ ਨੂੰ ਅਸੀਂ ਫੋਨ ਕੀਤਾ ਵਾ ਉਹਨਾਂ ਨਾਲ ਗੱਲ ਹੋ ਗਈ ਉਹਨਾਂ ਨੂੰ ਫੋੜਵਾ ਵੀ ਭੇਜ ਦਿੱਤਾ ਵਾ ਉਹ ਚੱਕਰ ਦੇ ਵਿੱਚ ਜੇ ਨਹੀਂ ਕੋਈ ਇਨਸਾਫ ਮਿਲਦਾ ਤਾਂ ਫਿਰ ਅਸੀਂ ਸੰਘਰਸ਼ ਆਪਣਾ ਧੰਨਾ ਲਾ ਕੇ ਅਸੀਂ ਇਨਸਾਫ ਉਹਨਾਂ ਨੂੰ ਦਿਵਾਵਾਂਗੇ ਜਰੂਰ ਮੰਨ ਤੁਹਾਨੂੰ ਦੇ ਨਾਲ ਬੱਚੇ ਨਾਲ ਚਪੇੜ ਮਾਰ ਕੇ ਮਲਕ ਨਿਸ਼ਾਨ ਪਾਇਆ ਜਾਂਦਾ ਬਹੁਤ ਹੁੰਦੇ ਕਿ ਹੁੰਦਾ ਕਾਰਨ ਸੀਗਾ ਤੇ ਕਿਸ ਕਰਕੇ ਉਹਨੂੰ ਘੁੱਟ ਮਾਰਕੀਤੀ ਗਿਆ ਤੇ ਕੀ ਕਹਣਾ ਚਾਹੋਗੇ ਇਸ ਬਾਰੇ ਹਾਂਜੀ ਇਸ ਤਰ੍ਹਾਂ ਜੀ ਇੱਕ ਦੋ ਦਿਨ ਪਹਿਲਾਂ ਦਾ ਮਾਮਲਾ ਸਾਡੇ ਸਕੂਲ ਦੇ ਵਿੱਚ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਉਹ ਹੋਇਆ ਸਾਡੇ ਕਿਸੇ ਟੀਚਰ ਦੇ ਉੱਤੇ ਕਿਸੇ ਬੱਚੇ ਦੇ ਮਾਪੇ ਵੱਲੋਂ ਇਹ ਕਹਾ ਗਿਆ ਇਲਜ਼ਾਮ ਲਾਇਆ ਗਿਆ ਕਿ ਬੱਚੇ ਤੇ ਥੱਪੜ ਲਗਾਇਆ ਗਿਆ ਤੋਂ ਦੇ ਕਰਕੇ ਉਹਨੂੰ ਜ਼ਿਆਦਾ ਦੇ ਨਿਸ਼ਾਨ ਪੈ ਗਿਆ ਪਰੰਤੂ ਇਹ ਸਾਂਝੀ ਜਾਣਕਾਰੀ ਮਿਲ ਗਈ ਸੀਗੀ ਕਿ ਸਾਡੇ ਕਿਸ ਟੀਚਰ ਨੇ ਥੱਪੜ ਲਗਾਇਆ ਪਰੰਤੂ ਇਹਦਾ ਜੇ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਉਹ ਜਿਹੜਾ ਨਿਸ਼ਾਨ ਆ ਉਹ ਥੱਪੜ ਲਗਾਉਣ ਕਰਕੇ ਪਿਆ ਜਾਂ ਕਿਸੇ ਹੋਰ ਕਾਰਨ ਕਰਕੇ ਜਿਹਦੀ ਜਿਹੜੀ ਇਨਵੈਸਟੀਗੇਸ਼ਨ ਆ ਇਹ ਥਾਣਾ ਕੱਚਾ ਪੱਕਾ ਦੇ ਵਿੱਚ ਸਰਵਿਸ ਇੰਸਪੈਕਟਰ ਮੈਡਮ ਪਰਮਜੀਤ कौर ਦੇ ਨਜ਼ਰਸਾਨੀ ਚ ਹੋ ਰਹੀ ਹੈ ਤੇ ਜੋ ਵੀ ਇਹਦਾ ਮਾਮਲਾ ਉਹ ਦੇਖ ਰਿਹਾ ਹੈ ਇਹ ਕਿਹੜੀ ਕਲਾਸ ਦਾ ਬੱਚਾ ਬੱਚਾ ਸ਼ਾਇਦ 8ਵੀਂ ਕਲਾਸ ਦਾ 8ਵੀਂ ਕਲਾਸ ਦਾ ਹੈ ਤੇ ਜੇਕਰ ਇਹ ਜਿਹੀ ਗੱਲ ਸਾਹਮਣੇ ਆਉਂਦੀ ਹੈ ਕਿ ਉਹਦੇ ਜਿਹੜਾ ਨਿਸ਼ਾਨ ਆ ਉਹ ਥੱਪੜ ਦਾ ਹੀ ਹੈ ਤੇ ਫੇਰ ਕੀ ਐਕਸ਼ਨ ਲੈਜੋ ਤੁਹਾਡੇ ਹਾਂ ਅਗਰ ਸਾਨੂੰ ਲੱਗਦਾ ਜਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਦਾ ਕਿ ਸਾਡੇ ਟੀਚਰ ਨੇ ਏਡੀ ਜ਼ੋਰ ਦੀ ਥੱਪੜ ਲਗਾਇਆ ਕਿ ਬੱਚੇ ਤੇ ਨਿਸ਼ਾਨ ਪੈ ਗਿਆ ਜਾਂ ਮਤਲਬ ਟੀਚਰ ਦਾ ਕਸੂਰ ਇਹਦੇ ਵਿੱਚ ਮੰਨਿਆ ਜਾਂਦਾ ਗਲਤੀ ਨਿਕਲਦੀ ਹੈ ਤਾਂ ਅਸੀਂ ਟੀਚਰ ਤੇ ਜੋ ਵੀ ਸਕੂਲ ਦੇ ਬਣਦੇ ਰੂਲਸ ਜਾਂ ਸਾਡੇ ਇਹਦੇ ਕਿਤਾਬ ਡਿਸਪਲਿਨ ਦੇ ਮੁਤਾਬਕ ਉਹਦੇ ਤੇ ਬਣਦੀ ਹੋਈ ਕਾਰਵਾਈ ਜ਼ਰੂਰ ਕਰਾਂਗੇ ਜੇਕਰ ਮਰ ਕੇ ਇਹ ਕੋਈ ਘਟਨਾ ਵਾਪਰ ਜੇ ਸਕੂਲ ਦੇ ਚਦੋਂ ਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਕੋਈ ਨੰਦਰ ਜੋਗਾ ਘਟਨਾ ਕੇ ਜਾ ਹਾਂ ਹਾਂ ਬਿਲਕੁਲ ਨੰਦਰ ਜੋਗਾ ਜੀ ਬੱਚਿਆਂ ਨੂੰ ਮਾਰਨਾ ਕੁੱਟਣਾ ਜਾਂ ਤੱਪੜ ਲਗਾਉਣਾ ਇਹਦੀ ਬਿਲਕੁਲ ਘੋਰ ਨਿੰਦਾ ਕਰਦਾ ਮੈਂ ਇਹ ਨਹੀਂ ਹੋਣਾ ਚਾਹੀਦਾ ਬੱਚਿਆਂ ਨੂੰ ਪਿਆਰ ਨਾਲ ਪੜਾਉਣਾ ਚਾਹੀਦਾ ਔਰ ਸਾਡੀ 25 ਸਾਲਾਂ ਤੋਂ ਸਕੂਲ ਚੱਲ ਰਿਹਾ ਹੈ ਤੇ ਵਿੱਚ ਪਹਿਲੀ ਘਟਨਾ ਵਾਪਰੀ ਕਿ ਜਦੋਂ ਕਿਸੇ ਬੱਚੇ ਦੇ ਤੱਪੜ ਲਗਾਉਣ ਦੀ ਗੱਲ ਸਾਡੇ ਸਾਹਮਣੇ ਆਈ ਹੈ ਅ ਇਸ ਸਕੂਲ ਦੇ ਵਿੱਚ ਸਾਰੇ ਦੇ ਆਪਕਾ ਨੂੰ ਇੱਕ ਬੜੀ ਸਖਤੀ ਦੇ ਨਾਲ ਸਾਡੇ ਵੱਲੋਂ ਹਦਾਇਤ ਕੀਤੀ ਜਾਂਦੀ ਹੈ ਕਿ ਕਿਸੇ ਵੀ ਬੱਚੇ ਨੂੰ ਛੋਟੀ ਥੱਪੜ ਜਾਂ ਇਹੋ ਜਿਹਾ ਕੁਝ ਵੀ ਜਿਹੜਾ ਪਨਿਸ਼ਮੈਂਟ ਨਹੀਂ ਦੇਣੀ ਤੇ ਬੱਚਾ ਸਕੂਲ ਆ ਰਿਹਾ ਹੈ ਬੱਚਾ ਸ਼ਾਇਦ ਇੱਕ ਦੋ ਦਿਨ ਤੋਂ ਨਹੀਂ ਆ ਰਿਹਾ ਕੋਈ ਕਿਸੇ ਸੰਸਦ ਦਾ ਬੱਚਾ ਜਿਹੜੇ ਸਕੂਲ ਦੇ ਵਿੱਚ ਪ੍ਰਾਈਵੇਟ ਸਕੂਲ ਦੇ ਵਿੱਚ ਕੁੱਟਮਾਰ ਕੀਤੀ ਗਈ ਕੀ ਉਹਦੇ ਖਿਲਾਫ ਜਿਹੜਾ ਕਸ਼ਨ ਆਇਆ ਜਾਏਗਾ ਸਕੂਲ ਦੇ ਖਿਲਾਫ ਜਾਂ ਸਟਾਫ ਦੇ ਆ ਮੇਰੇ ਕੋਲ ਚੇਅਰਮੈਨ ਵੱਲੋਂ ਆਇਆ ਹੈਗਾ ਇੱਕ ਕੇਸ ਆਇਆ ਸੀ WhatsApp ਦੇ ਉੱਤੇ ਔਰ ਬੱਚੀ ਨੇ ਫਾਦਰ ਵੱਲੋਂ ਵੀ ਮੈਨੂੰ ਦੱਸੀ ਗਈ ਹੈ ਇਨਫੋਰਮੇਸ਼ਨ ਇਸ ਰਿਗਾਰਡਿੰਗ WhatsApp ਓਏ ਇਸ ਟਾਈਮ ਫਾਦਰ ਸਾਹਿਬ ਤਾਂ ਕੈਨੇਡਾ ਗਿਆ ਹੈ ਬੀ ਬੱਚੀ ਦੀ ਕਲਾਸ ਦੇ ਅੰਦਰ ਕੋਈ ਟੀਚਰ ਵੱਲੋਂ ਲੇਡੀ ਟੀਚਰ ਨੇ ਉਹਨਾਂ ਵੱਲੋਂ ਥੱਪੜ ਮਾਰਿਆ ਗਿਆ ਹੈਗਾ ਜਿਨੇ ਨਾ ਬੱਚੇ ਦੇ ਗਲ ਦੇ ਉੱਤੇ ਨਿਸ਼ਾਨ ਛੂਨ ਵੀ ਪਈ ਹੈ ਗਿਆ ਸਾਡਾ ਜੁਨੈਲ ਜਿਸ ਦੀ ਸੈਕ ਟੈਗ ਇਹ ਕਹਿੰਦਾ ਕਿ ਬੱਚਿਆਂ ਨੂੰ ਪਿਆਰ ਨਾਲ ਰੱਖਿਆ ਜਾਵੇ ਨਾ ਕਿ ਉਹਨਾਂ ਨੂੰ ਕੁੱਟਮਾਰ ਕੀਤੀ ਜਾਵੇ मैं हूँ उस केस पैरवाई करते दे देखा जा रहा है ना कच्चा पा था कंपलेट दी है जितने पुलिस वालों मोनीटर किया जा रहा है इस केस नज का टाइम दिता हुआ है जो उस तथ्य निकल के आने गए उस तो बाद मेरे वालों बनती कार्रवाई की जाएगी जिते भी ढिल बरती गई चाहे पुलिस डिपार्टमेंट है तो फिर उपना बन की कार्रवाई कर एस एस पी साहब ਦੇਖਿਆ ਜਾਉਂਦਾ ਏ ਕਿ ਛੋਟੇ ਬੱਚੇ ਦੀ ਜਿਹੜਾ ਕੰਮ ਨਾ ਕਰ ਕਾਉਂਦਾ ਉਹ ਕੁੱਟਮਾਰ ਕੀਤੀ ਜਾ ਸਕਦੀ ਹੈ ਨਹੀਂ ਕੀਤੀ ਜਾ ਸਕਦੀ ਮੈਂ ਕਹਿ ਰਿਹਾ ਪਹਿਲਾਂ ਜੁਵਨਾਈਲ ਜਸਟਿਸ ਐਕਟ ਇੱਕ ਬਿਲਕੁਲ ਵੀ ਅਲਾਉ ਨਹੀਂ ਕਰਦਾ 0 ਤੋਂ 18 ਸਾਲ ਦੇ ਬੱਚੇ ਨਾਲ ਕਿਸੇ ਵੀ ਤਰ੍ਹਾਂ ਦੀ ਕੁੱਟਮਾਰ ਨਹੀਂ ਕੀਤੀ ਜਾ ਸਕਦੀ ਕਿਉਂਕਿ ਬੱਚੇ ਨੂੰ ਪਤਾ ਹੀ ਨਹੀਂ ਉਹ ਕੀ ਕਰ ਰਿਹਾ ਆਪਾਂ ਕਹਿ ਦਿੰਨੇ ਘਰ ਦੇੰਦੇ ਬੱਚਾ ਸ਼ਰਾਰਤੀ ਹੈ ਕਦੇ ਵੀ ਇਹ ਨਹੀਂ ਕਹਿਣਾ ਚਾਹੀਦਾ ਬੱਚਾ ਸ਼ਰਾਰਤੀ ਹੈਗਾ ਜਾਂ ਸਕੂਲ ਦੇੰਦੇ ਬੱਚਾ ਨਲਾਇਕ ਹੈਗਾ ਬਲਕਿ ਉਹਨੂੰ ਮੋਟੀਵੇਟ ਕੀਤਾ ਜਾਵੇ ਉਹਨੂੰ ਸਮਝਾਇਆ ਜਾਵੇ ਸਿਖਾਇਆ ਜਾਵੇ ਕਿਉਂਕਿ ਬੱਚਾ ਤਾਂ ਬੱਚਾ ਹੀ ਹੈ ਉਨ ਜੇ ਅਗਰ ਅੱਜ ਆਪਾਂ ਇਹ ਕਵਾਂਗੇ ਤਾਂ ਫਿਰ ਉਹ ਕਿਵੇਂ ਸਿੱਖੇਗਾ ਪਿਆਰ ਨਾਲ ਬੱਚਾ ਸਮਝ ਸਕਦਾ ਹੈ ਕੁੱਟ ਮਾਰਨਾ ਬੱਚਾ ਨਹੀਂ ਸਮਝ ਸਕਦਾ ਤੁਹਾਡੇ ਕੋਲ ਵੀ ਕੋਈ ਉਹਨਾਂ ਨੂੰ ਬਲੈਕ ਸਕੂਲ ਦੇ ਸਟਾਫ ਨੂੰ ਜਾਂ ਪ੍ਰਿੰਸੀਪਲ ਸਕੂਲ ਦੇ ਸਟਾਫ ਨੂੰ ਮੇਰਾ ਸੋਮਵਾਰ ਦਾ ਟਾਈਮ ਦੇਦਾ ਕਿਉਂਕਿ ਅੱਜ ਤਾਂ ਕੱਚਾ ਪੱਕਾ ਥਾਣੇ ਦੇ ਅੰਦਰ ਸੁਣਵਾਈ ਹੋਣੀ ਹੈ ਜੀ ਉਹਨਾਂ ਦਾ ਜੋ ਰਿਟਰਨ ਵਗੈਰਾ ਕੁਝ ਹੋਣਾ ਹੈਗਾ ਉਸ ਤੋਂ ਬਾਅਦ ਫਰਦਰ ਜਿਹੜੀ ਰਿਪੋਰਟ ਮੇਰੇ ਕੋਲ ਆਉਗੀ ਤਾਂ ਉਸ ਤੇ ਦੇਖਣ ਬਾਚਣ ਉਪਰੰਤ ਤੇ ਸੋਮਵਾਰ ਨੂੰ ਬੰਦ ਕਾਰਵਾਈ ਕੀਤੀ ਜਾਏਗੀ